ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ।
ਨਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਮਹਾਰਾਜ ਦਰਬਾਰ ਵਿੱਚ ਆ ਕਰਕੇ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਆਓ ਕੁਝ ਸਮੇਂ ਦੀ ਹਾਜ਼ਰੀ ਰਲ ਮਿਲ ਕੇ ਲਾਈਏ ਜੀ। ਸਾਰੇ ਇਕਾਗਰਤਾ ਦੇ ਨਾਲ ਬੈਠਣ ਦੀ ਕੋਸ਼ਿਸ਼ ਕਰੀਏ, ਮਨ ਜੁੜ ਜੇ ਕਿਤੇ ਮਹਾਰਾਜ ਦੀ ਕਿਰਪਾ ਹੋ ਸਾਡੇ ਮਨ ਤੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਮਨ ਬਿਰਤੀਆਂ ਜੋੜ ਕੇ ਮਨ ਉੱਪਰ ਕਾਬੂ ਕਰਨ ਦੀ ਕੋਸ਼ਿਸ਼ ਕਰ ਲਈ, ਕਿਤੇ ਮਨ ਜੁੜ ਜੇ ਫਿਰ ਕਹਿੰਦੇ ਕਿਰਪਾ ਹੋ ਜਾਂਦੀ ਹੈ।
ਇਕਾਗਰ ਚੀਤ।
ਕਿਰਪਾ ਹੋਣੀ ਕਿਵੇਂ ਜੁੜ ਕੇ ਬੈਠਾਂਗੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਹੇ ਭਾਈ, ਹੇ ਸਾਧੂ ਜਨ, ਉਹ ਸਾਧਨਾ ਕਰਨ ਵਾਲਿਓ, ਮੈਨੂੰ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ। ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਹਿੰਦੇ ਫਿਰ ਕਿਉਂ ਕਿਵੇਂ ਜੁੜਨਾ? ਸਾਵਧਾਨ ਇਕਾਗਰ ਸੋ ਮਹਾਂਪੁਰਸ਼ਾਂ ਪਾਸੋਂ ਬਾਬਾ ਵੀਰਵਾਲ ਦਾਸ ਜੀ ਬੜੇ ਸਤਿਕਾਰਯੋਗ ਰੱਬੀ ਰੂਹ ਹੈ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅੱਜ ਇਹ ਸਾਲਾਨਾ ਸਮਾਗਮ, ਸਾਲਾਨਾ ਭੰਡਾਰਾ, ਪਰ ਉਪਕਾਰੀ ਜੀਵਨ ਵਾਲੇ ਮਹਾਂਪੁਰਸ਼ਾਂ ਨੇ ਆਪਣੇ ਘਰ ਵਿੱਚ ਹੀ ਮਹਾਰਾਜ ਦੇ ਚਰਨ ਪਵਾਏ ਨੇ।
ਇਕਾਗਰ ਚੀਤ।
ਮਹਾਰਾਜ ਦੀ ਉਸਤਤੀ ਕਰਨ ਵਾਸਤੇ ਸੰਗਤਾਂ ਦੇ ਘਰੇ ਚਰਨ ਪਵਾਏ ਨੇ। ਆਓ ਜੁੜੀਏ। ਹੋਰ ਵੀ ਅਨੇਕਾਂ ਪੁਰਸ਼ ਮਹਾਂਪੁਰਸ਼ ਮੇਰੇ ਸਤਿਕਾਰਯੋਗ ਬਾਬਾ ਜੀ ਸਵਾਮੀ ਜੀ ਮਹਾਰਾਜ, ਸਵਾਮੀ ਵਿਵੇਕਾਨੰਦ ਜੀ ਮਹਾਰਾਜ ਇੱਛੇਵਾਲ ਨਾਭਾ, ਨਾਭੇ ਸ਼ਹਿਰ ਵਾਲੇ ਪਾਸਿਓਂ ਹੋਰ ਵੀ ਮਹਾਂਪੁਰਸ਼ ਜਿਨ੍ਹਾਂ ਦੇ ਨਾਂ ਦਾਸ ਨਾਂ ਨਹੀਂ ਜਾਣਦਾ, ਉਹ ਵੀ ਸੰਗਤਾਂ ਨੂੰ ਦਰਸ਼ਨ ਦੇਣਗੇ ਕਿ ਵੀ ਦਰਸ਼ਨ ਸਾਧ ਕੇ ਸਾਹਿਬ ਆਵੇ ਯਾਦ, ਲੇਖੇ ਮੇ ਸੋਈ ਘੜੀ ਬਾਕੀ ਕੇ ਦਿਨ ਬਾਦ।
ਬਾਦ।
ਸੋ ਉਹ ਵੀ ਦਰਸ਼ਨ ਦੇਣਗੇ। ਆਓ ਕੁਝ ਸਮੇਂ ਦੀ ਹਾਜ਼ਰੀ ਰਲ ਮਿਲ ਕੇ ਲਾਈਏ, ਮਨ ਜੋੜੀਏ। ਸਾਰੀ ਸੰਗਤ ਜੁੜ ਕੇ ਬੈਠੇ ਹੋ, ਰੌਲੇ ਤੋਂ ਸੰਕੋਚ ਕੇ ਬੈਠੇ ਹੋ, ਮਨ ਜੁੜ ਜੇ। ਮਹਾਰਾਜ ਕਹਿੰਦੇ ਗਰੀਬ ਜਿਸ ਮੰਡਲ ਸਾਧੂ ਨਹੀਂ ਨਦੀ ਨਹੀਂ ਗੁਲਜ਼ਾਰ। ਕਹਿੰਦੇ ਭਾਈ ਜਿਹੜੇ ਨਗਰ ਵਿੱਚ ਕਹਿੰਦੇ ਕੋਈ ਸਾਧੂ ਰੱਬ ਦਾ ਪਿਆਰਾ ਨਾ ਹੋਵੇ ਨਾ, ਜਿਸ ਮੰਡਲ ਸਾਧੂ ਨਹੀਂ ਨਦੀ ਨਹੀਂ ਗੁਲਜ਼ਾਰ, ਕਹਿੰਦੇ ਕੋਈ ਪਾਣੀ ਦਾ ਸਰੋਤ ਨਾ ਹੋਵੇ, ਕੋਈ ਪਾਣੀ ਨਾ ਹੋਵੇ। ਗੁਲਜ਼ਾਰ ਤੋਂ ਭਾਵ ਗੁਰੂ ਜਨ, ਕੋਈ ਪੂਰੇ ਗੁਰੂ ਜਨ ਨਾ ਹੋਣ। ਜਿਸ ਮੰਡਲ ਸਾਧੂ ਨਹੀਂ ਨਦੀ ਨਹੀਂ ਗੁਲਜ਼ਾਰ, ਤਜ ਹੰਸਾ ਵਹਿ ਦੇਸੜਾ ਜਮ ਕੀ ਮੋਟੀ ਕਹਿੰਦੇ ਭਾਈ ਉਸ ਸ਼ਹਿਰ ਨੂੰ ਛੱਡ ਦੇਣਾ ਚਾਹੀਦਾ ਜਿੱਥੇ ਕੋਈ ਰੱਬ ਦਾ ਪਿਆਰਾ ਨਾ ਹੋਵੇ, ਜਿੱਥੇ ਪਾਣੀ ਨਾ ਹੋਵੇ, ਜਿੱਥੇ ਗੁਰਬਾਣੀ ਨਾ ਹੋਵੇ, ਜਿੱਥੇ ਪੰਛੀਆਂ ਦੀ ਚੀਕ ਚਿਹਾੜ ਨਾ ਹੋਵੇ।
ਮਾਰ।
ਕਹਿੰਦੇ ਉਹ ਖੁਸ਼ਕ ਜਗ੍ਹਾ ਛੱਡਣੀ ਚਾਹੀਦੀ ਹੈ। ਪਰ ਅਸੀਂ ਕਹਿੰਦੇ ਭਾਈ ਵੱਡੇ ਕਰਮਾਂ ਵਾਲੇ ਆ, ਸਾਡੇ ਕੋਲ ਮਹਾਂਪੁਰਸ਼ ਵੀ ਨੇ, ਕਿੰਨਾ ਪ੍ਰਚਾਰ ਹੋ ਰਿਹਾ ਹੈ, ਕਿੰਨੇ ਅਸਥਾਨ ਬਣੇ ਨੇ, ਕੁਟੀਆਂ ਬਣੀਆਂ, ਗੁਰੂ ਘਰ ਕਿੰਨੇ ਬਣੇ, ਅਸੀਂ ਬੜੇ ਕਰਮਾਂ ਵਾਲੇ ਆ। ਫਿਰ ਕਿਉਂ ਨਹੀਂ ਲਾਹਾ ਲੈਂਦੇ ਮਨਾ, ਕਿਉਂ ਨਹੀਂ ਜੁੜਦਾ? ਤਰਬਰ ਸਰਬਰ ਸੰਤ ਜਨ ਚੌਥਾ ਵਰਸੇ ਮੇਘ। ਕਹਿੰਦੇ ਤਰਬਰ, ਕਹਿੰਦੇ ਦਰਖਤ ਨਾ ਹੋਣ ਕਿਸੇ ਏਰੀਏ ਵਿੱਚ। ਕਹਿੰਦੇ ਦਰਖਤ ਹੁੰਦੇ ਆ, ਦਰਖਤ ਸਾਨੂੰ ਛਾਂ ਦਿੰਦੇ ਆ। ਜੋ ਅੱਜ ਕਿੰਨੇ ਦੇਖੀਦਾ ਬਾਬਾ ਜੀ ਲੰਗਰ ਲਾਇਆ ਵਾ ਦਰਖਤਾਂ ਦਾ। ਤਰਬਰ ਕਹਿੰਦੇ ਕਿੰਨੇ ਰੋਡ ਬਣ ਗਏ, ਕਿੰਨੇ ਦਰਖਤ ਪੱਟੇ ਗਏ ਨੇ ਤੇ ਲਾਇਆ ਕਿਸੇ ਨੇ ਇੱਕ ਵੀ ਨਹੀਂ। ਪਰ ਅੱਜ ਤਾਂਹੀਓ ਇੰਨਾ ਗੰਦਾ ਮੌਸਮ ਹੋ ਚੁੱਕਿਆ, ਕਿੰਨੀ ਹੁਮਸ ਪਈ ਪਈ ਹੈ, ਕਿੰਨੀ ਗਰਮੀ ਕਿਉਂ ਹੋ ਰਹੀ ਹੈ? ਕਿਉਂਕਿ ਅਸੀਂ ਆਪਣੇ ਦਰਖਤ ਸਾਂਭੇ ਨਹੀਂ, ਅਸੀਂ ਉਹਨਾਂ ਨੂੰ ਸੰਭਾਲਿਆ ਨਹੀਂ। ਸੰਭਾਲ ਕੀਤੀ ਹੁੰਦੀ ਹੈ। ਜੇ ਅਸੀਂ ਕਹਿੰਦੇ ਰੱਬਾ ਮੀਂਹ ਪਾ ਦੇ, ਮੀਂਹ ਪੈਣਾ ਕਿੱਥੋਂ ਹੈ? ਜੇ ਦਰਖਤ ਹੋਣਗੇ ਫੇਰ ਹੀ ਕਹਿੰਦੇ ਪਿਆਰੋ ਮੀਂਹ ਪੈਣਾ, ਠੰਡੀ ਹਵਾ ਵੀ ਆਵੇਗੀ। ਹੁਣ ਕਿੰਨਾ ਅਸੀਂ ਹਾਏ ਹਾਏ ਕਰਦੇ ਆ ਨਾ। ਤਰਬਰ ਸਰਬਰ, ਕਹਿੰਦੇ ਪਾਣੀ ਦਾ ਕਿੰਨਾ ਬੁਰਾ ਹਾਲ ਹੈ, ਕਿੰਨੇ ਇਲਾਕਿਆਂ 'ਚ ਪਾਣੀ ਛੱਡ ਚੁੱਕੀ ਹੈ ਧਰਤੀ। ਤਰਬਰ ਸਰਬਰ ਸੰਤ ਜਨ, ਕਹਿੰਦੇ ਉਹ ਕਿੰਨੇ ਨਗਰ ਜਿੱਥੇ ਸਾਧੂਆਂ ਦਾ ਕਿਸੇ ਪਾਸੇ ਵਾਸਾ ਹੀ ਹੈ ਨਹੀਂ, ਪਰ ਕਹਿੰਦੇ ਜੇ ਉਹ ਹੋਣ ਨਾ, ਤਰਬਰ ਸਰਵਰ ਸੰਤ ਜਨ ਚੌਥਾ ਵਰਸੇ ਮੇਹ, ਪਰਮਾਰਥ ਕੇ ਕਾਰਣੇ ਸੰਤੋ ਧਾਰੀ ਦੇਹ। ਪਰ ਕਹਿੰਦੇ ਪਰਮਾਰਥ ਦੇ ਕੰਮ ਵਾਸਤੇ ਕਹਿੰਦੇ ਚਾਰਾਂ ਨੇ ਦੇਹ ਧਾਰੀ ਹੈ। ਦਰਖਤ ਲਾਈਏ ਕਹਿੰਦੇ ਪਿਆਰਿਓ, ਫਿਰ ਕਹਿੰਦੇ ਮੀਂਹ ਵਧੀਆ ਪਵੇਗਾ, ਫਿਰ ਪਾਣੀ ਵੀ ਕਿੰਨਾ ਹੋ ਜਾਵੇਗਾ। ਤੇ ਨਾਲ ਨਾਲ ਕਹਿੰਦੇ ਸਾਧੂ ਜਨ ਹੋਣ, ਕਹਿੰਦੇ ਪਰਉਪਕਾਰੀ ਜੀਵਨ ਵਾਲੇ, ਕਹਿੰਦੇ ਜੇ ਉਹ ਹੁਣ ਸਾਨੂੰ ਕਹਿੰਦੇ ਸਿੱਧੇ ਰਸਤੇ ਪਾਉਣਗੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭੰਡਾਰਾ ਹੋਇਆ, ਕਿੰਨੇ ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਨੇ, ਅਸੀਂ ਕਿੰਨਾ ਕਰਮਾਂ ਵਾਲੇ ਆ। ਇੱਕ ਸਾਧੂ ਬੁਲਾਈਏ ਕਹਿੰਦੇ ਕਿੰਨਾ ਖਰਚਾ ਆ ਜਾਂਦਾ, ਪਰ ਇੱਥੇ ਤਾਂ ਅਨੇਕਾਂ ਸਾਧੂ ਆਏ ਸਾਲ ਆਉਂਦੇ ਨੇ। ਕਿੰਨਾ ਪਰਉਪਕਾਰ ਵਾਲਾ ਜੀਵਨ ਮਹਾਂਪੁਰਸ਼ਾਂ ਦਾ ਹੈ। ਸੰਗਤਾਂ ਜੁੜਦੀਆਂ ਨੇ, ਸੰਗਤਾਂ ਦੇ ਘਰੇ ਚਰਨ ਪੈਂਦੇ ਨੇ। ਪਤਾ ਨਹੀਂ ਕਿਹੜੀ ਰੱਬੀ ਰੂਹ ਸਾਡੇ ਹਿਰਦੇ ਵਸ ਜਾਣੀ ਹੈ, ਉਹਦੇ ਚਰਨ, ਨਾਮ ਰੂਪੀ ਚਰਨ ਅਸੀਂ ਸਮਝ ਲਈਏ ਗੁਰਬਾਣੀ ਕਹਿੰਦੀ ਕੀ ਹੈ। ਮਹਾਰਾਜ ਕਹਿੰਦੇ ਦਇਆ ਦਿਲੋਂ ਵਿੱਚ ਰੱਖੀਏ, ਹਰਦਮ ਜਪੀਏ ਨਾਮ। ਉਹ ਭਾਈ ਤੇਰੇ ਅੰਦਰ ਦਇਆ ਆ ਜਾਵੇ, ਹਰਦਮ ਉਹਦਾ ਨਾਮ ਜਪ ਲੈ। ਪਰ ਜਪਣਾ ਕਿਵੇਂ? ਜੁੜ ਕੇ ਬੈਠੇਗਾ। ਜੁੜਨਾ ਕਿੱਥੇ ਹੈ? ਜਿਵੇਂ ਜੁੜ ਕੇ ਬੈਠੇ ਆਪਾਂ ਸਾਰੇ। ਉਹ ਕਿੱਥੇ ਸਮਾਂ ਹੈ? ਆਪਾਂ ਕਹਿੰਦੇ ਕੋਈ ਨਹੀਂ ਫੇਰ ਸਹੀ ਜੀ, ਹਲੇ ਬੜੀ ਉਮਰ ਪਈ ਹੈ। ਪਰ ਮਹਾਰਾਜ ਕਹਿੰਦੇ ਉਹ ਮਨਾ ਅੱਜ ਕੱਲ੍ਹ ਆਹ ਲੈ ਲਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ
ਇਹ ਤੇਰੀ ਵਰੀਆ, ਭਜ ਕੇਵਲ ਨਾਮ।
ਮਨਾ ਹੋਰ ਜਿੰਨੇ ਮਰਜ਼ੀ ਕੰਮ ਕਰ ਲੈ, ਤੇਰੇ ਕਿਸੇ ਕੰਮ ਨਹੀਂ ਆਉਣੇ, ਪਰ ਜਿਹੜਾ ਆ ਸਮਾਂ ਨਾ, ਮਨ ਕੀ ਕਟੀਐ ਮੈਲ ਸਾਧ ਸੰਗ ਬੁੱਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਕਹਿੰਦੇ ਮਨ ਦੀ ਤੇਰੀ ਮੈਲ ਕਿਵੇਂ ਕੱਟੀ ਜਾਵੇਗੀ?
ਡਿਠਿਆਂ।
ਕਹਿੰਦੇ ਜੇ ਤੂੰ ਆ ਕੇ ਜੁੜ ਜਾਏਗਾ ਸਾਧ ਸੰਗਤ ਵਿੱਚ, ਦਇਆ ਦਿਲੋਂ ਵਿੱਚ ਰਾਖੀਏ, ਹਰਦਮ ਜਪੀਏ ਨਾਮ। ਕਹਿੰਦੇ ਹਰ ਵੇਲੇ ਕਹਿੰਦੇ ਉਹਦੇ ਨਾਮ ਨਾਲ ਜੁੜ ਜਾ ਅੰਦਰੋਂ। ਫਿਰ ਕਹਿੰਦੇ ਕੀ ਹੋਵੇਗਾ? ਸੰਤ ਸਮਾਗਮ ਕੀਜੀਏ ਤੋ ਹੰਸਾ ਪਹੁੰਚੇ ਧਾਮ ਪਿਆਰੇ। ਕਹਿੰਦੇ ਇੱਥੇ ਸਮਾਗਮ ਕਰ, ਕਹਿੰਦੇ ਫਿਰ ਜਿਹੜਾ ਤੇਰਾ ਮਨ ਰੂਪੀ ਹੰਸਾ ਕਹਿੰਦੇ ਉਹਦੇ ਧਾਮ ਪਹੁੰਚ ਜਾਵੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਕਿਉਂ ਨਹੀਂ ਜੁੜਦਾ? ਮਨ ਕੀ ਕੱਟੀਐ ਮੈਲ ਸਾਧ ਸੰਗਤ ਬੁੱਠਿਆਂ, ਆਵੋ ਸਾਹਿਬ ਚਿੱਤ ਤੇਰਿਆਂ
ਭਗਤਾਂ ਡਿਠਿਆਂ।
ਕਹਿੰਦੇ ਫਿਰ ਮਨਾ ਜੁੜ ਜਾ, ਆ ਸਮਾਂ ਮੁੜ ਕੇ ਤੈਨੂੰ ਮਿਲਣਾ ਨਹੀਂ, ਅੱਜ ਦਾ ਲਾਹਾ ਲੈ ਲੈ, ਗਰੀਬ ਆਜ ਕਾ ਲਾਹਾ ਲੀਜੀਏ, ਨਹੀਂ ਫਿਰ ਵਿਛੋੜੇ ਪੈਣੇ। ਇੱਕ ਦਿਨ ਐਸਾ ਆਏਗਾ ਸਭ ਸੇ ਪੜੇ ਵਿਛੋਹ। ਹੁਣ ਕਹਿੰਦਾ ਮੈਂ ਬੱਚਿਆਂ ਲਈ ਆਹ ਕਰ ਲਾਂ, ਠੀਕ ਹੈ, ਫਰਜ਼ ਬਣਦਾ ਹੈ, ਪਰ ਆਹ ਵੀ ਸਮਾਂ ਜ਼ਰੂਰੀ ਹੈ ਪਿਆਰਿਆ। ਫਿਰ ਕਿਉਂ ਨਹੀਂ ਜੁੜਦਾ? ਅੱਜ ਕਾ ਲਾਹਾ ਲੀਜੀਏ, ਇਹ ਸਮਾਂ ਮੁੜ ਕੇ ਨਹੀਂ ਤੈਨੂੰ ਪਈ ਮਿਲਣਾ। ਪੜ੍ਹੀਏ ਸਾਰੇ ਪਿਆਰ ਦੇ ਨਾਲ ਜੀ। ਉਹ ਮੁੜ ਕੇ ਹੱਥ ਆਉਣਾ ਨਹੀਂ ਇੱਕ ਵਾਰੀ ਲੱਗਿਆ, ਮੁੜ ਕੇ ਹੱਥ ਆਉਣਾ ਨਹੀਂ ਇੱਕ ਵਾਰੀ ਲੱਗਿਆ ਵੇਲਾ,
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਇੱਕ ਵਾਰੀ ਲੰਘਿਆ, ਇੱਕ ਵਾਰੀ ਲੰਘਿਆ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ।
ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ। ਉਹ ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ
ਜਿਹੜੇ ਕਹਿੰਦੇ ਜੀ ਹੁਣ ਨਹੀਂ, ਗਾਂਹ ਕਰ ਲਾਂਗੇ, ਹਲੇ ਉਮਰ ਪਈ ਹੈ, ਉਹ ਜ਼ਰੂਰ ਸੁਣ ਲਿਓ। ਜਿਹੜੇ ਕਹਿੰਦੇ ਨਾ ਹੁਣ ਨਹੀਂ, ਗਾਂਹ ਕਰ ਲਾਂਗੇ, ਸਮਾਂ ਪਿਆ, ਪਰ ਮਹਾਰਾਜ ਕਹਿੰਦੇ ਆਜ ਕਾ ਲਾਹਾ ਲੀਜੀਏ ਕੱਲ ਕਿਸ ਕੋ ਹੋਈ। ਉਹ ਮਨਾ ਅੱਜ ਦਾ ਲਾਹਾ ਲੈ ਲੈ, ਤੇਰਾ ਜਨਮ ਅਜਾਈਂ ਜਾ ਰਿਹਾ। ਚੇਤਨ ਹੈ ਤੋ ਚਿਤ ਲੈ ਨਿਸ ਦਿਨ ਮੇ ਪ੍ਰਾਨੀ, ਛਿਨ ਛਿਨ ਔਦ ਵਿਹਾਤੈ ਬੂਟੈ ਘਟ ਜਿਉ ਪਰ ਅਸੀਂ ਕਹਿੰਦੇ ਆ ਹਲੇ ਕਿੱਥੇ ਸਮਾਂ ਪਿਆ, ਜੁੜ ਲੈ ਮਨਾ, ਪਰ ਅਸੀਂ ਅਜਾਈਂ ਗਵਾ ਰਹੇ ਹਾਂ।
ਪਾਣੀ।
ਵਿਅਰਥਾ ਜਨਮ ਗਵਾਇਆ ਇਸ ਮਨ ਬੰਦਲੇ ਨੇ, ਵਿਅਰਥਾ ਜਨਮ ਗਵਾਇਆ।
ਵਾਹ ਵਾਹ।